ਆ ਗਏ, ਉਹ ਵੀ ਆ ਗਏ।
ਧੰਨ ਸ੍ਰੀ ਗੁਰੂ ਰਾਮਦਾਸ।
ਤੁਸੀਂ ਆ ਜਾਂਦੇ ਜੇ ਟਾਈਮ ਨਾਲ।
ਵਾਹਿਗੁਰੂ।
ਭੱਜੀ ਜਾ।
ਪਰ ਸੱਚ ਇੱਕ
ਆਪਾਂ ਪਹੁੰਚ ਗਏ ਜੀ ਬਾਬਾ ਬੁੱਢਾ ਪੀਰ ਸਾਹਿਬ ਦੇ। ਵਾਹਿਗੁਰੂ।
ਭਗਤ ਕਬੀਰੇ ਗਾਣੀ ਸਮਾਗਮ ਕਰ ਤੂੰ।
ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ, ਕਿਰਪਾ।
ਨਗਰੀ ਗੁਰੂ ਰਾਮਦਾਸ ਦੀ। ਟਾਈਮ ਸੁਬਾਹ ਦੇ 4:10 ਹੋ ਚੁੱਕੇ ਨੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਬਹੁਤ ਸੰਗਤ ਤੜਕੇ ਆਈ ਹੋਈ ਹੈ ਨਮਸਕਾਰ ਕਰਨ। ਕਰੋ ਦਰਸ਼ਨ ਜੀ ਸ਼ਹੀਦਾਂ ਸਾਹਿਬ।